ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਕੱਚਾ ਚਿੱਠਾ ਸਾਹਮਣੇ ਰੱਖਿਆ। ਵੈਸੇ ਮੈਂ ਮੂੰਹ ਜ਼ਬਾਨੀ ਬੋਲਦਾ ਹੁੰਦਾ, ਬਹੁਤਾ ਲਿਖ ਲੁੱਕ ਕੇ ਨਹੀਂ ਰੱਖਦਾ, ਅਤੇ ਅੱਜ ਮੈਂ ਇਹ ਕੱਚਾ ਚਿੱਠਾ ਸਾਹਮਣੇ ਤਾਂ ਰੱਖਿਆ। ਇਹਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ, ਉਹਦੇ ਚਾਰ ਲੀਡਰਾਂ ਦੀ ਇੱਕ ਰਿਸ਼ਵਤ ਲੈਣ ਦੇ ਦੋਸ਼ ਵਿੱਚ ਜਿਹੜੀ ਕਰਤੂਤ ਹੈ, ਉਹ ਨਸ਼ਰ ਕਰਨੀ ਹੈ। ਵੈਸੇ ਤਾਂ ਆਪ ਸਭ ਨੂੰ ਪਤਾ ਹੀ ਹੋਣਾ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਹਨਾਂ ਕੋਲੇ ਮੁੱਦਾ ਕੀ ਸੀ? ਕਹਿੰਦੇ ਜਿਹੜੇ ਵੀ ਭ੍ਰਿਸ਼ਟ ਲੀਡਰ ਹੋਣਗੇ, ਰਿਸ਼ਵਤਖੋਰ, ਉਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ ਅਤੇ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਲੜਾਂਗੇ। ਇਹ ਇਹਨਾਂ ਦਾ ਮੁੱਦਾ ਸੀ। ਚਲੋ, ਲੋਕਾਂ ਨੇ ਵਿਸ਼ਵਾਸ ਕੀਤਾ, ਸਰਕਾਰ ਬਣਾਤੀ, ਬਦਲਾਅ ਬਦਲਾਅ ਵੀ ਕਰਦੇ ਰਹੇ। ਮੈਂ ਬਹੁਤ ਵਾਰੀ ਕਿਹਾ ਸੀ ਕਿ ਜਿਹੜੀ ਝਾੜੂ ਦੀ ਸਰਕਾਰ ਬਣੀ ਹੈ, ਉਹ ਲੋਕਾਂ ਨੇ ਝਾੜੂ ਦੀ ਸਰਕਾਰ ਇਸ ਕਰਕੇ ਨਹੀਂ ਬਣਾਈ ਸੀ ਕਿ ਇਹਨਾਂ ਕੋਲੇ ਬਹੁਤੇ ਵਧੀਆ ਕੋਈ ਮੁੱਦੇ ਸੀ, ਕੋਈ ਇਸ਼ੂ ਸੀ। ਅਸਲ ਵਿੱਚ 2022 ਦੇ ਵਿੱਚ ਜਿਹੜੀ ਲੋਕਾਂ ਨੇ ਸਰਕਾਰ ਬਣਾਈ ਸੀ ਝਾੜੂ ਦੀ, ਉਹ ਮੈਨੂੰ ਕਿਤੇ ਨਾ ਕਿਤੇ ਇੱਦਾਂ ਲੱਗਦਾ ਵੀ ਅਕਾਲੀਆਂ ਅਤੇ ਕਾਂਗਰਸੀਆਂ ਨੂੰ ਹਰਾਇਆ ਸੀ। ਅਕਾਲੀਆਂ ਅਤੇ ਕਾਂਗਰਸੀਆਂ ਨੂੰ ਹਰਾਉਣ ਦੇ ਵਿਰੋਧ ਵਿੱਚ ਇਹ ਝਾੜੂ ਪਾਰਟੀ ਦੀ ਸਰਕਾਰ ਬਣੀ ਸੀ। ਚਲੋ ਕੋਈ ਨਹੀਂ, ਬਦਲਾਅ ਆਇਆ, ਲੋਕ ਚਾਹੁੰਦੇ ਸੀ, ਬਦਲਾਅ ਆ ਗਿਆ। ਪਰ ਬਦਲਾਅ ਆਉਂਦਿਆਂ ਸਾਰ ਹੀ ਕੀ ਹੋਇਆ? ਸਭ ਤੋਂ ਪਹਿਲਾਂ dr vijay singla, ਜਿਹੜੇ ਮਾਨਸਾ ਵਿਧਾਨ ਸਭਾ ਹਲਕੇ ਤੋਂ ਕੈਬਨਿਟ ਮੰਤਰੀ ਲਾਏ ਸੀ, ਸਿਹਤ ਮੰਤਰੀ, ਅਤੇ ਉਹਨਾਂ 'ਤੇ ਇਲਜ਼ਾਮ ਕੀ ਲੱਗੇ? ਇੱਕ ਸਟਿੰਗ ਆਪਰੇਸ਼ਨ ਕੀਤਾ ਗਿਆ, 1% ਕਮਿਸ਼ਨ ਮੰਗਣ ਦੇ ਦੋਸ਼ ਵਿੱਚ ਜੇਲ੍ਹ ਭੇਜਿਆ ਗਿਆ। ਇਹ ਭਗਵੰਤ ਮਾਨ ਨੇ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਸੀ ਕਿ ਮੈਂ ਬਹੁਤ ਵੱਡਾ ਇਮਾਨਦਾਰ ਮੁੱਖ ਮੰਤਰੀ ਹਾਂ। ਅਤੇ ਕੁਝ ਲੋਕਾਂ ਨੇ ਉਸ ਵਕਤ ਇਹ ਵੀ ਕਿਆਸ ਰਾਈਆਂ ਲਾਈਆਂ ਸੀ ਕਿ ਸ਼ਾਇਦ ਜਿਹੜੀ ਸੰਗਰੂਰ ਦੀ ਬਾਈ ਇਲੈਕਸ਼ਨ ਚੋਣ ਹੋਣੀ ਸੀ, ਜਿੱਥੋਂ ਭਗਵੰਤ ਮਾਨ MP ਸੀ, ਕਿ ਸ਼ਾਇਦ ਲੋਕਾਂ ਦਾ ਧਿਆਨ ਖਿੱਚਣ ਵਾਸਤੇ ਇਹ ਜਾਣਬੁੱਝ ਕੇ ਚਾਲ ਖੇਡੀ ਗਈ, dr vijay singla ਨੂੰ ਦੋਸ਼ੀ ਕਰਾਰ ਦੇ ਕੇ ਜੇਲ੍ਹ ਵਿੱਚ ਭੇਜਿਆ ਗਿਆ। ਸ਼ਾਇਦ ਇਮਾਨਦਾਰੀ ਦੀ ਮਿਸਾਲ ਕਾਇਮ ਕਰਨੀ ਸੀ ਕਿ ਸ਼ਾਇਦ ਜਿਹੜੀ ਬਾਈ ਇਲੈਕਸ਼ਨ ਚੋਣ ਹੈ ਉਹ ਜਿੱਤ ਲਈਏ ਲੋਕਾਂ ਦਾ ਧਿਆਨ ਖਿੱਚ ਕੇ। ਚਲੋ ਕਿੱਦਾਂ ਵੀ ਹੋਵੇ, ਪਰ dr vijay singla ਜਿਹੜੇ ਹੈ ਜਦੋਂ ਜੇਲ੍ਹ ਤੋਂ ਬਾਹਰ ਆਉਂਦੇ ਆ, ਜੇ ਇਹਨਾਂ ਦੀ ਨਜ਼ਰ ਵਿੱਚ ਉਹ ਦੋਸ਼ੀ ਸੀ ਤਾਂ ਫਿਰ ਉਹਨਾਂ ਨੇ ਜਿਹੜੀਆਂ ਪਾਰਟੀ ਦੀਆਂ ਗਤੀਵਿਧੀਆਂ ਸੀ ਉਹ ਵੀ ਸ਼ੁਰੂ ਕੀਤੀਆਂ, ਜਿਹੜੀਆਂ ਸਰਕਾਰੀ ਗਤੀਵਿਧੀਆਂ ਸੀ ਸਰਕਾਰ ਦੀਆਂ ਉਹ ਵੀ ਹਿੱਸਾ ਲੈਂਦੇ ਰਹੇ ਸ਼ੁਰੂ ਕੀਤੀਆਂ। ਅਤੇ ਹੁਣ ਉਹ ਜਿਹੜੀ ਲੋਕ ਸਭਾ ਹਲਕਾ ਬਠਿੰਡਾ ਦੀ ਇਲੈਕਸ਼ਨ ਹੈ ਉਹਦੇ ਮੁੱਖ ਕੰਪੇਨਰ ਨੇ, ਯਾਨੀ ਕਿ ਬਠਿੰਡਾ ਲੋਕ ਸਭਾ ਹਲਕਾ ਦੀ ਕੰਪੇਨ ਜਿਹੜੀ ਹੈ ਉਹ dr vijay singla ਨੇ ਸੰਭਾਲੀ ਹੋਈ ਹੈ। ਅਤੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਸਟੇਜਾਂ ਵੀ ਸਾਂਝੀਆਂ ਕਰਦੇ ਨੇ, ਵੱਡੇ ਵੱਡੇ ਜਿਹੜੇ ਪੰਜਾਬ ਦੇ ਇਹਨਾਂ ਦੇ ਲੀਡਰ ਨੇ ਉਹਨਾਂ ਦੇ ਨਾਲ ਮੀਟਿੰਗਾਂ ਵੀ ਕਰਦੇ ਨੇ, ਯਾਨੀ ਕਿ ਸਟੇਜਾਂ 'ਤੇ ਖੜ੍ਹੇ ਨਜ਼ਰ ਆਉਂਦੇ ਨੇ। ਅਤੇ ਦੂਜੀ ਕਰਤੂਤ ਮੈਂ ਦੱਸਣ ਲੱਗਾ, ਇਹਨਾਂ ਦਾ ਇੱਕ ਜ਼ਿਲ੍ਹਾ ਮਾਨਸਾ ਦਾ ਸਕੱਤਰ ਗੁਰਪ੍ਰੀਤ ਸਿੰਘ ਭੁੱਚਰ, ਅਤੇ ਉਹਦੀ ਰਿਸ਼ਵਤ ਲੈਂਦੇ ਦੀ ਵੀਡੀਓ ਵਾਇਰਲ ਹੋਈ। ਅਤੇ ਜਦੋਂ ਵੀਡੀਓ ਵਾਇਰਲ ਹੋਈ ਤਾਂ ਉਹ 'ਤੇ ਵੀ ਦੋਸ਼ ਲੱਗੇ ਅਤੇ ਰਫੂ ਦਫੂ ਉਹਨਾਂ ਨੂੰ ਵੀ ਕੀਤਾ ਇਹਨਾਂ ਨੇ। ਅਤੇ ਬਾਅਦ ਦੇ ਵਿੱਚ ਇਹਨਾਂ ਨੇ ਉਹਨਾਂ ਨੂੰ ਚੇਅਰਮੈਨ ਵੀ ਲਾਇਆ ਮਾਨਸਾ ਦਾ, ਯਾਨੀ ਕਿ ਇਹ ਦੂਜਾ ਇਹਨਾਂ ਦਾ ਗੁਰਗਾ ਹੈ ਜਿਹੜਾ ਰਿਸ਼ਵਤਖੋਰ, ਜਿਹਦੀ ਰਿਸ਼ਵਤ ਲੈਂਦੇ ਦੀ ਵੀਡੀਓ ਸਾਹਮਣੇ ਆਈ। ਅਤੇ ਉਹ ਵੀ ਹੁਣ ਬਠਿੰਡਾ ਲੋਕ ਸਭਾ ਹਲਕਾ ਦੇ ਵਿੱਚ ਕੰਪੇਨ ਸੰਭਾਲੀ ਬੈਠਾ, ਯਾਨੀ ਕਿ ਗੁਰਮੀਤ ਸਿੰਘ ਖੁੱਡੀਆਂ ਨੂੰ ਜਿਤਾਉਣ ਵਾਸਤੇ ਉੱਥੇ ਸਰਗਰਮ ਹੈ, ਪੂਰਾ ਐਕਟਿਵ ਹੈਗਾ ਚੋਣ ਦੇ ਵਿੱਚ। ਅਤੇ ਤੀਜਾ ਇਹਨਾਂ ਦਾ ਇੱਕ ਇਹ ਵਿਧਾਇਕ ਹੈ ਅਮਿਤ ਰਤਨ, ਬਠਿੰਡਾ ਦਿਹਾਤੀ ਤੋਂ, ਕੋਟ ਫੱਤੇ ਦਾ। ਅਤੇ ਉਹਦੀ ਜਿਹੜੀ ਰਿਸ਼ਵਤ ਦੀ ਗੱਲ ਆਪਾਂ ਕਰਦੇ ਹਾਂ, ਕਿਸੇ ਸਰਪੰਚ ਨੂੰ ਗ੍ਰਾਂਟ ਦਿਵਾਉਣੀ ਸੀ ਅਤੇ ਉਹਦੇ ਕੋਲੋਂ ਰਿਸ਼ਵਤ ਮੰਗੀ ਗਈ ਅਤੇ ਵਿਜੀਲੈਂਸ ਨੇ ਗ੍ਰਿਫਤਾਰ ਕੀਤੇ ਸੀ। ਅਤੇ ਉਦੋਂ ਬਾਅਦ ਦੇ ਵਿੱਚ ਅਤੇ ਉਹ ਵੀ ਬਾਹਰ ਆ ਗਏ ਅਤੇ ਉਹ ਵੀ ਹੁਣ ਐਕਟਿਵ ਨੇ ਅਤੇ ਉਹ ਵੀ ਬਠਿੰਡੇ ਦੇ ਵਿੱਚ ਪੂਰੀਆਂ ਮੀਟਿੰਗਾਂ ਵਗੈਰਾ ਕਰ ਰਹੇ ਨੇ। ਅਤੇ ਚੌਥੇ ਜਿਹੜੇ ਨੇ ਹੈਗੇ ਨੇ ਰਕੇਸ਼ ਪੁਰੀ, ਚੇਅਰਮੈਨ ਜੰਗਲਾਤ ਮਹਿਕਮਾ, ਅਤੇ ਉਸ ਵਿਭਾਗ ਦੇ ਵਿੱਚ ਇਹਨਾਂ ਨੇ ਇੱਕ ਡਰਾਈਵਰ ਨੂੰ ਨੌਕਰੀ ਦਿਵਾਉਣੀ ਸੀ ਅਤੇ ਉਹਦੇ ਨਾਲ 8500 ਰੁਪਈਆ ਮਹੀਨਾ ਕੀਤਾ ਹਰ ਮਹੀਨੇ ਵੀ ਤੇਰੇ ਕੋਲੋਂ ਲਿਆ ਕਰਾਂਗੇ।
ਅਤੇ ਜਾਣੀ ਕਿ ਇਹ ਜਿਹੜੇ ਚਾਰ ਇਹਨਾਂ ਦੇ ਮੈਂ ਕਾਲੇ ਚਿੱਠੇ ਜਾਂ ਕੱਚੇ ਚਿੱਠੇ ਕਹਿ ਲਈਏ ਖੋਲ੍ਹੇ ਨੇ ਰਿਸ਼ਵਤਖੋਰੀ ਦੇ। ਹੁਣ ਇਹ ਜਿਹੜੇ ਚਾਰੇ ਬੰਦਿਆਂ ਦੇ ਮੈਂ ਨਾਂ ਲਏ ਨੇ, dr vijay singla ਅਤੇ ਮਾਨਸਾ ਦੇ ਸਕੱਤਰ ਗੁਰਪ੍ਰੀਤ ਸਿੰਘ ਭੁੱਚਰ ਅਤੇ ਵਿਧਾਇਕ ਅਮਿਤ ਰਤਨ ਬਠਿੰਡਾ ਦਿਹਾਤੀ ਤੋਂ, ਅਤੇ ਚੌਥਾ ਰਕੇਸ਼ ਪੁਰੀ ਚੇਅਰਮੈਨ ਜੰਗਲਾਤ ਵਿਭਾਗ, ਇਹ ਰਿਸ਼ਵਤ ਲੈਂਦੇ ਸ਼ਰੇਆਮ ਫੜੇ ਗਏ ਨੇ। ਕੀ ਭਗਵੰਤ ਮਾਨ ਨੇ ਇਹਨਾਂ ਨੂੰ ਪਾਰਟੀ ਵਿੱਚੋਂ ਕੱਢਤਾ? ਭਗਵੰਤ ਮਾਨ ਨੇ ਲੋਕਾਂ ਦੇ ਸਾਹਮਣੇ ਇਹਨਾਂ ਨੂੰ ਕੋਈ ਪਨਿਸ਼ਮੈਂਟ ਦਿੱਤੀ, ਕੋਈ ਸਜ਼ਾ ਸੁਣਾਈ? ਜਿਹੜੀ ਗੱਲਬਾਤ ਭਗਵੰਤ ਮਾਨ ਪਹਿਲਾਂ ਕਰਦਾ ਹੁੰਦਾ ਸੀ ਕਿ ਜਿਹੜੇ ਰਿਸ਼ਵਤਖੋਰ ਲੋਕ ਨੇ ਅਸੀਂ ਉਹਨਾਂ ਦੇ ਖਿਲਾਫ ਲੜਾਈ ਲੜਾਂਗੇ, ਭ੍ਰਿਸ਼ਟਾਚਾਰ ਪੰਜਾਬ ਵਿੱਚੋਂ ਖਤਮ ਕਰਾਂਗੇ, ਜਾਣੀ ਕਿ ਇੱਦਾਂ ਲੱਗਦਾ ਹੈ ਵੀ ਜਿਹੜੀ ਗੱਲਬਾਤ ਬਾਦਲ ਪਾਰਟੀ ਵਿੱਚ ਸੀ ਜਾਂ ਹੋਰਾਂ ਪਾਰਟੀਆਂ ਦੇ ਵਿੱਚ ਹੁੰਦੀ ਸੀ ਭ੍ਰਿਸ਼ਟਾਚਾਰ ਦੀ, ਅਤੇ ਉਦੋਂ ਜ਼ਿਆਦਾ ਕਿਤੇ ਆਮ ਆਦਮੀ ਪਾਰਟੀ ਦੇ ਵਿੱਚ ਇਸ ਵਕਤ ਚੱਲ ਰਹੀ ਹੈ। ਅਤੇ ਜੇ ਸਭ ਤੋਂ ਵੱਡਾ ਜਿਹੜਾ ਇਹਨਾਂ ਦਾ ਕਨਵੀਨਰ ਹੈ ਆਮ ਆਦਮੀ ਪਾਰਟੀ ਦਾ, ਦਿੱਲੀ ਦਾ ਮੁੱਖ ਮੰਤਰੀ ਕੇਜਰੀਵਾਲ, ਐਕਸਾਈਜ਼ ਦੀ ਜਦੋਂ ਗੱਲਬਾਤ ਹੁੰਦੀ ਹੈ, ਸ਼ਰਾਬ ਦੇ ਘੁਟਾਲੇ ਦੀ ਗੱਲਬਾਤ ਹੁੰਦੀ ਹੈ, ਉਹ ਤਾਂ ਜੇਲ੍ਹ 'ਚ ਹੀ ਦੇਤਾ ਬੀਜੇਪੀ ਨੇ, ਹੁਣ ਫੇਰ ਜ਼ਮਾਨਤ 'ਤੇ ਆਇਆ, ਦੁਬਾਰੇ ਫੇਰ ਕਹਿੰਦੇ 2 ਤਰੀਕ ਨੂੰ ਅੰਦਰ ਜਾਣਾ ਪੈਣਾ। ਜਾਣੀ ਕਿ ਜਿਹੜੀ ਗੱਲਬਾਤ ਭਗਵੰਤ ਮਾਨ ਨੇ ਲੋਕਾਂ ਦੇ ਸਾਹਮਣੇ ਲਿਆਂਦੀ ਸੀ ਸਰਕਾਰ ਬਣਾਉਣ ਵਾਸਤੇ, ਅਸੀਂ ਰਿਸ਼ਵਤਖੋਰੀ ਬੰਦ ਕਰਾਂਗੇ, ਭ੍ਰਿਸ਼ਟਾਚਾਰੀ ਖਤਮ ਕਰਾਂਗੇ, ਉਹ ਹੁਣ ਰੱਜ ਕੇ ਇਹਨਾਂ ਦੇ ਸਰਕਾਰ ਦੇ ਵਿੱਚ ਚੱਲ ਰਹੀ ਹੈ। ਆਹ ਚਾਰ ਬੰਦੇ ਜਿਹਦਾ ਮੈਂ ਨਾਂ ਲਿਆ, ਇਹ ਤਾਂ ਜੱਗ ਜ਼ਾਹਰ ਹੈ, ਖਬਰਾਂ ਲੱਗੀਆਂ ਹੋਈਆਂ ਨੇ, ਮੀਡੀਆ 'ਤੇ ਸਭ ਕੁਛ ਪਿਆ। ਅਤੇ ਹੁਣ ਬਠਿੰਡਾ ਲੋਕ ਸਭਾ ਹਲਕਾ ਤੋਂ ਇਹਨਾਂ ਦੇ ਜਿਹੜੇ ਗੁਰਮੀਤ ਖੁੱਡੀਆਂ ਇਲੈਕਸ਼ਨ ਲੜ ਰਹੇ ਨੇ, ਅਤੇ ਉਹਨਾਂ ਦੀ ਕੰਪੇਨ ਦੇ ਵਿੱਚ ਇਹ ਚਾਰੇ ਬੰਦੇ ਇਨਵੋਲਵ ਨੇ। ਅਤੇ ਦੂਜੇ ਪਾਸੇ ਭਗਵੰਤ ਮਾਨ ਕਹਿੰਦਾ ਰਿਸ਼ਵਤਖੋਰਾਂ ਨੂੰ ਫੜਾਂਗੇ, ਭ੍ਰਿਸ਼ਟਾਚਾਰੀਆਂ ਨੂੰ ਫੜਾਂਗੇ, ਅਤੇ ਇਹ ਚਾਰੇ ਦੇ ਚਾਰੇ ਬੰਦੇ ਨਾਲ ਘੁੰਮ ਰਹੇ ਨੇ ਇਸ ਵਕਤ ਭਗਵੰਤ ਮਾਨ ਦੇ ਬਠਿੰਡਾ ਹਲਕੇ ਦੀ ਚੋਣ ਜਾਣੀ ਕਿ ਕੰਪੇਨ ਦੇ ਵਿੱਚ ਨੇ, ਪ੍ਰਚਾਰ ਕਰਦੇ ਫਿਰਦੇ ਨੇ, ਸਟੇਜਾਂ 'ਤੇ ਲੋਕਾਂ ਨੂੰ ਦਿਸਦੇ ਨੇ। ਕੀ ਭਗਵੰਤ ਮਾਨ ਦੀਆਂ ਅੱਖਾਂ ਫੁੱਟੀਆਂ ਨੇ? ਇਹ ਚਾਰੇ ਬੰਦੇ ਰਿਸ਼ਵਤ ਦੇ ਦੋਸ਼ ਵਿੱਚ ਫੜੇ ਗਏ, ਕਿਸੇ ਨੂੰ ਵਿਜੀਲੈਂਸ ਨੇ ਫੜ ਲਿਆ, ਕਿਸੇ ਨੂੰ ਜੇਲ੍ਹ ਭੇਜਿਆ, ਜਾਣੀ ਕਿ ਇਹ ਸੱਚਾਈ ਹੈ।
ਹੁਣ ਇਹ ਬਠਿੰਡਾ ਲੋਕ ਸਭਾ ਹਲਕਾ ਦੇ ਲੋਕਾਂ ਨੇ ਵੇਖਣਾ ਕਿ ਜਿਹੜਾ ਭਗਵੰਤ ਮਾਨ ਰਿਸ਼ਵਤਖੋਰਾਂ ਨੂੰ ਫੜਨ ਦਾ ਰੌਲਾ ਪਾਉਂਦਾ ਸੀ, ਤੇ ਆਹ ਚਾਰੇ ਬੰਦੇ ਜਿਨ੍ਹਾਂ ਦੇ ਮੈਂ ਨਾਂ ਲਏ ਨੇ, ਇਹ ਬਠਿੰਡਾ ਲੋਕ ਸਭਾ ਹਲਕਾ ਦੇ ਵਿੱਚ ਹਰ ਵਕਤ ਘੁੰਮ ਰਹੇ ਨੇ, ਡਿਊਟੀਆਂ ਲੱਗੀਆਂ ਹੋਈਆਂ ਇਹਨਾਂ ਦੀਆਂ। ਕੀ ਆਮ ਆਦਮੀ ਪਾਰਟੀ ਦੀਆਂ ਸਾਰੀ ਦੀਆਂ ਅੱਖਾਂ ਫੁੱਟੀਆਂ ਨੇ? ਇਹ ਦਿਸਦੇ ਨਹੀਂ? ਮੈਂ ਇਹ ਗੱਲਬਾਤ ਤਾਂ ਕੀਤੀ ਹੈ, ਆਹ ਕਾਪੀ ਵੀ ਤਾਂ ਸਾਹਮਣੇ ਰੱਖੀ ਹੈ। ਕਈ ਵਾਰੀ ਕਹਿੰਦੇ ਵੀ ਇਹ ਮੂੰਹ ਜ਼ਬਾਨੀ ਬੋਲਦਾ ਰਹਿੰਦਾ, ਪਤਾ ਨਹੀਂ ਕੀ ਬੋਲਦਾ। ਇਹ ਚਾਰਾਂ ਦੇ ਮੇਰੇ ਕੋਲੇ ਨਾਂ ਲਿਖੇ ਹੋਏ ਨੇ, ਕਿਸੇ ਨੇ WhatsApp ਕਰਕੇ ਮੈਨੂੰ ਭੇਜਿਆ ਸੀ ਅਤੇ ਮੈਂ ਨਾਂ ਤਾਂ ਲਿਖੇ। ਮੈਂ ਕਈ ਵਾਰੀ ਬੰਦਾ ਭੁੱਲ ਜਾਂਦਾ, ਐਵੇਂ ਕਹਿ ਦਿੰਦਾ ਤੂੰ ਐਵੇਂ ਕਹਿ ਤਾ, ਮੈਂ ਦੁਬਾਰੇ ਫਿਰ ਨਾਂ ਲੈ ਦਿੰਦਾ। ਹੁਣ dr vijay singla ਜੇਲ੍ਹ ਕੱਟ ਕੇ ਆਇਆ, ਅਤੇ ਫਿਰ ਮਾਨਸਾ ਦਾ ਸਕੱਤਰ ਗੁਰਪ੍ਰੀਤ ਸਿੰਘ ਭੁੱਚਰ, ਅਤੇ ਜਿਹੜਾ ਇਹਨਾਂ ਨੇ ਬਾਅਦ ਦੇ ਵਿੱਚ ਚੇਅਰਮੈਨ ਵੀ ਲਾਤਾ, ਅਤੇ ਫਿਰ ਵਿਧਾਇਕ ਅਮਿਤ ਰਤਨ ਬਠਿੰਡਾ ਦਿਹਾਤੀ ਤੋਂ MLA, ਅਤੇ ਫਿਰ ਰਕੇਸ਼ ਪੁਰੀ ਚੇਅਰਮੈਨ ਜੰਗਲਾਤ ਵਿਭਾਗ ਦੇ। ਅਤੇ ਹੁਣ ਆਹ ਨਾਂ ਲਏ ਨੇ, ਮੈਂ ਕਾਪੀ ਮੇਰੇ ਹੱਥ 'ਚ, ਮੈਂ ਪਾਸੇ ਨਹੀਂ ਕਰਦਾ। ਅਤੇ ਹੁਣ ਤੁਸੀਂ ਹਲਕਾ ਲੋਕ ਸਭਾ ਬਠਿੰਡਾ ਵਾਲੇ ਹੋ, ਤੁਹਾਨੂੰ ਇਹ ਬੇਨਤੀ ਹੈ ਵੀ ਇਹ ਇੱਕ ਦੋ ਸਵਾਲ ਭਗਵੰਤ ਮਾਨ ਨੂੰ ਜ਼ਰੂਰ ਕਰ ਲਿਓ ਵੀ ਜਿਹੜੇ ਚਾਰ ਨਾਂ ਗਿਆਨੀ ਬੂਟਾ ਸਿੰਘ ਨੇ ਲਏ ਨੇ ਵੀ ਵਾਕਈ ਸਹੀ ਹੈ ਜਾਂ ਬੂਟਾ ਸਿੰਘ ਝੂਠ ਬੋਲਦਾ। ਫਿਰ ਗੱਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।